ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਿਰ ਤੋਂ ਲੱਗੇ ਹਾਂ ਜੀ, ਕਾਫੀ ਦਿਨਾਂ ਬਾਅਦ ਮੈਂ ਰਸੋਈ ਦੇ ਵਿੱਚ ਫਿਰ ਤੋਂ ਲੱਗੀ ਹਾਂ ਵੀਡੀਓ ਬਣਾਉਣ। ਤੇ ਅੱਜ ਲੱਗੇ ਹਾਂ ਆਪਾਂ ਛੋਲੀਆ ਬਣਾਉਣ, ਠੀਕ ਹੈ, ਛੋਲੀਆ ਤੇ ਆਲੂ। ਛੋਲੀਆ ਆਪਾਂ ਬਜ਼ਾਰੀ ਕੱਟਿਆ ਕਢਾਇਆ ਲਿਆਂਦਾ, ਆਲੂ ਆਪਾਂ ਕੱਟ ਕੇ ਰੱਖ ਲਿਆ, ਤੜਕਾ ਵੀ ਆਪਾਂ ਗ੍ਰਾਈਂਡ ਕਰਕੇ ਰੱਖ ਲਿਆ। ਇੱਧਰ ਕੜਾਹੀ ਆਪਾਂ ਰੱਖ ਦਿੱਤੀ ਹੈ ਜੀ ਤੇ ਗੈਸ ਆਪਾਂ ਔਨ ਕਰ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਆਇਲ। ਇੱਧਰ ਪਿਆਜ਼, ਅਦਰਕ, ਲਸਣ, ਟਮਾਟਰ, ਮਿਰਚਾਂ ਸਾਰਾ ਕੁਝ ਇਕੱਠਾ ਹੀ ਮੈਂ ਗ੍ਰਾਈਂਡ ਕਰ ਚੁੱਕੀ ਹਾਂ। ਤੇ ਹੁਣ ਆਪਾਂ ਪਾਉਂਦੇ ਹਾਂ ਇਹਨੂੰ ਭੁੱਜਣ ਵਾਸਤੇ। ਮਿਰਚ ਸਬੂਤੀ ਰਹਿ ਗਈ। ਪਿਆਜ਼ ਭੁੱਜ ਚੁੱਕਾ, ਹੁਣ ਆਪਾਂ ਇਹ 'ਚ ਪਾਉਂਦੇ ਹਾਂ
ਕੀ?
ਕੱਟ ਕੇ ਜੀਰਾ, ਨਮਕ, ਹਲਦੀ, ਮਸਾਲਾ ਤੇ ਹਰੀ ਮਿਰਚ ਆਪਾਂ ਪਾ ਚੁੱਕੇ ਹਾਂ, ਇਸ ਕਰਕੇ ਆਪਾਂ ਲਾਲ ਮਿਰਚ ਨਹੀਂ ਪਾਉਣੀ। ਤੜਕੇ ਨੂੰ ਭੁੱਜ ਲੈਣ ਦੀਏ ਇੱਕ ਵਾਰੀ ਚੰਗੀ ਤਰ੍ਹਾਂ, ਫਿਰ ਆਪਾਂ ਇਹ 'ਚ ਪਾਉਂਦੇ ਹਾਂ ਆਲੂ ਤੇ ਛੋਲੀਆ। ਇਹਨਾਂ ਨੂੰ ਆਪਾਂ ਵਾਸ਼ ਕਰਕੇ ਰੱਖ ਲਿਆ ਪਹਿਲਾਂ ਹੀ। ਤੜਕਾ ਬਣ ਗਿਆ, ਹੁਣ ਆਪਾਂ ਇਹ 'ਚ ਪਾ ਦਿੰਦੇ ਹਾਂ ਛੋਲੀਆ ਤੇ ਆਲੂ। ਫਿਰ ਆਪਾਂ ਇਹਨੂੰ ਲਾਉਂਦੇ ਹਾਂ ਤਰੀ। ਤਰੀ ਆਪਾਂ ਥੋੜ੍ਹੀ ਜਿਹੀ ਹੋਰ ਲਾਵਾਂਗੇ।
ਤਰੀ ਆਪਾਂ ਲਾਤੀ, ਹੁਣ ਆਪਾਂ ਇਹਨੂੰ ਕਵਰ ਕਰ ਦਾਂਗੇ। ਫਿਰ 15-20 ਮਿੰਟ ਦੇ ਵਿੱਚ ਸਬਜ਼ੀ ਆਪਾਂ ਇੱਕ ਵਾਰ ਚੈੱਕ ਕਰ ਲਈ ਹੈ, ਪਰ ਨਹੀਂ, ਹਜੇ ਸਬਜ਼ੀ ਨਹੀਂ ਬਣੀ। ਸਬਜ਼ੀ ਬਣ ਗਈ ਹੈ ਜੀ ਆਪਣੀ। ਤੇ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੈ ਤੇ ਵੱਧ ਤੋਂ ਵੱਧ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜ਼ਰੂਰ, ਸਾਡੀ ਵੀਡੀਓ ਨੂੰ ਵਾਚ ਜ਼ਰੂਰ ਕਰਿਆ ਕਰੋ। Thank you ਜੀ।